ਅੱਜ ਅਕਾਲੀ ਦਫ਼ਤਰ ਗੁਰਦੁਆਰਾ ਅਕਾਲੀ ਦਫ਼ਤਰ ਖਾੜ ਦੇ ਵਿਖੇ ਮੈਂ ਸਵਰਗੀ ਸਤ ਸੰ ਸਿੰਘ ਜੀ ਦੀ ਸੈਂਤੀਵੀ ਵਾਰਤਰੀ ਦੇ ਸਵਾਗਤ ਵਿੱਚ ਸ਼ਾਮਲ ਹੋਇਆ ਸਤ ਸੰ ਸਿੰਘ ਰੁੱਟਕੀ ਹੋਰਾਂ ਨੇ ਜੋ ਆਪਣੇ ਜੀਵਨ ਦੇ ਵਿੱਚ ਪੰਥ ਦੀ ਪੰਥ ਪ੍ਰਸਤੀ ਦੀ ਪੰਥਕ ਸੇਵਾ ਦੀ ਮੈਂ ਸੋਦਾ ਪਹਿਰੇਦਾਰੀ ਕੀਤੀ ਉਹ ਤੇ ਸਾਨੂੰ ਹਮੇਸ਼ਾ ਯਾਦ ਰਹੇਗਾ ਉਹ ਤੇ ਉਹਨਾਂ ਦਾ ਪਰਿਵਾਰ ਹਮੇਸ਼ਾ ਅਕਾਲੀ ਸੰਘਰਸ਼ਾਂ ਵਿੱਚ ਯੋਗਦਾਨ ਕੋں ਦਾ ਰਹਿਆ ਤੇ ਬਾਰ ਹੈ ਸਾਨੂੰ ਇਸ ਗੱਲ ਦਾ ਮਾਣ ਸੋ ਮੈਂ ਹਰ ਸਾਲ ਉਹਨਾਂ ਦੇ ਵਰਸੀ ਸਮਾਰੋਹਾਂ ਤੇ ਹਾਜ਼ਰੀ ਦਿੰਦਾ ਹਾਂ ਕਿਉਂਕਿ ਇਹ ਪਾਕੀਰ ਪਰਿਵਾਰ ਹੈ ਔਰ ਇਹ ਜਿਹੜਾ ਗੁਰਦੁਆਰਾ ਸਾਹਿਬ ਅਕਾਲੀ ਦਰਸਰ ਗੁਰਦੁਆਰਾ ਸਾਹਿਬ ਇਹਦੇ ਵਿੱਚ ਮੈਂ ਸਮਝਦਾ ਕਿ ਉਸ ਸੋਚ ਨੂੰ ਲੈ ਕੇ ਉਸ ਵਿਚਾਰ ਨੂੰ ਲੈ ਕੇ ਇਹ ਹਮੇਸ਼ਾ ਇਹਨਾਂ ਨੇ ਇਤਿਹਾਸ ਰੱਖਿਆ ਉਹ ਇਤਿਹਾਸ ਕੇ ਮਨੋਰੀ ਕਿਸੇ ਹੋਈਏ ਕਿ ਅਸੀਂ ਸਾਰੇ ਰਲ ਕੇ ਉਹ ਦਾ ਪਾਕਪ੍ਰਸਤ ਸਤਿਵੰਤੀ ਵਾਸੀ ਹਰਸਰਤ ਦਿੰਦੇ ਆਪਣਾ ਬਲੈਂਡ ਪੋਲਿੰਗ ਬਾਰੇ ਕੁਝ ਕੀ ਕਹਿਣਾ ਚਾਹੁੰਦੇ ਤੁਸੀਂ ਦੂਜਾ ਮੈਂ ਕਹਿਣਾ ਚਾਹੁੰਦਾ ਕਿ ਸਾ ਜੀਸੀ ਗਿਰਲ ਇਲਕੋ ਵੈਲੀ ਵਗਾਇਦੇ ਜਿਹੜਾ ਸਰਕਾਰ ਨੇ ਐਕਸ਼ਨ ਲਿਆ ਉਹ ਇੱਕ ਕਿਸਮ ਦਾ ਸਿਆਸੀ ਗਿਰਕਣਾ ਕਿਸੇ ਦਾ ਰਾਸਤੀ ਭਰਲਾ ਕੋਈ ਵਾਰੀ ਦੀ ਗੱਲ ਆ ਤੇ ਕਿਸੇ ਦਾ ਮਸਬੰਦ ਹੰਕਾਰ ਦੇ ਵਿੱਚ ਸਰਕਾਰ ਦਾ ਚੁੱਕਿਆ ਕਰਨ ਵਾਲਾ ਜਿਹੜਾ ਸਰਾਸਰ ਗਲਤ ਆ ਸਰਕਾਰ ਨੂੰ ਕਿਸੇ ਵੀ ਦੇਲੀਗੁਦੀਆਂ ਕਰ ਨਹੀਂ ਦੇਣ ਚਾਹੀਦੀ ਸਰਕਾਰਾਂ ਉਹ ਵਿਰੋਧੀਵਾਦ ਆਪਣੀ ਸ਼ਕਤੀ ਨਾਲ ਲਈ ਹੋਣੀ ਚਾਹੀਦੀ ਸਰਕਾਰੀ ਏਜੰਸੀਆਂ ਦਾ ਸਰਕਾਰੀਕਰ ਨਹੀਂ ਕਰਨਾ ਚਾਹੀਦਾ ਅੱਜ ਪੰਜਾਬ ਦੀ ਤਰਾਸਦੀ ਆ ਕਿ ਪੰਜਾਬ ਦੇ ਵਿੱਚ ਸਰਕਾਰ ਨੇ ਸਰਕਾਰੀ ਏਜੰਸੀਆਂ ਦਾ ਸਰਕਾਰੀਕਰ ਕਰਕੇ ਸਰਕਾਰੀ ਮਸ਼ੀਨਰੀ ਦੀ ਦੁਰਵਰਤੋਂ ਕਰਕੇ ਔਰ ਪੰਜਾਬ ਦੇ ਅੰਦਰ ਇਹਨਾਂ ਸਾਹਿਬ ਦਾ ਭੈ ਦਾ ਮਾਹੌਲ ਪੈਦਾ ਕੀਤਾ ਹੋਇਆ ਇੱਕ ਪਾਸੇ ਤਾਂ ਰਾਜਕਤਾ ਫੈਲੀ ਹੋਈ ਹੈ ਦਿਨ ਦਿਨ ਗੋਲੀਆਂ ਡਾਕ ਕੇ ਫਰੋਕੀਆਂ ਮੈਥੋਂ ਦਾ ਮਾਰਤਾ ਹੜ ਕਤਲੋਗਾਰਤ ਦਾ ਮਾਹੌਲ ਪੈਦਾ ਹੋਇਆ ਸਰਕਾਰ ਨਾ ਤਾਂ ਵਿਕਾਸ ਵੱਲ ਧਿਆਨ ਦੇ ਰਹੀ ਹੈ ਨਾ ਅਮਨ ਕਾਨੂੰਨ ਦੀ ਸਿਚੁਏਸ਼ਨ ਨੂੰ ਸੁਧਾਰਨ ਵੱਲ ਧਿਆਨ ਦੇ ਰਹੀ ਹੈ ਕੇਵਲ ਝੂਠਲੇ ਸੁਣਾ ਕੇ ਆਸੇ ਮਜ਼ਾਕ ਦਾ ਡੰਗ ਪਾ ਕੇ ਪੰਜਾਬੀਆਂ ਦਾ ਢਿੱਡ ਦੀ ਭੁਜਾ ਜਾ ਸਕਦਾ ਅੱਜ ਪੰਜਾਬ ਬਹੁਤ ਸੰਕਟਾਂ ਵਿੱਚੋਂ ਦੀ ਲੱਗ ਰਿਹਾ ਆ ਜਿਹੜੀ ਲੈਂਡ ਪੋਲਿੰਗ ਪਾਲਿਸੀ ਦੀ ਤੁਸੀਂ ਗੱਲ ਕੀਤੀ ਆ ਮੈਂ ਸਮਝਦਾ ਸਰਕਾਰ ਨੇ ਵਪਾਰੀ ਕਰਨ ਕਰਿਆ ਸਰਕਾਰ ਨੇ ਕੇਵਲ ਆਪਣੇ ਮੈਂ ਸਮਝਦਾ ਖਜ਼ਾਨਾ ਭਰ ਲਈ ਇਹ ਲੋਕਾਂ ਨੂੰ ਲੈਂਡਲੈਸ ਕਰਨ ਦੀ ਸਕੀਮ ਇਹ ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਕੱਢਣ ਦੀ ਸਕੀਮ ਆ ਅੱਧਾ ਪੰਜਾਬ ਛੱਡ ਕੇ ਧਰ ਦੇਣਾ ਹਜ਼ਾਰਾਂ ਏਕੜ ਜ਼ਮੀਨ ਦਾ ਸ਼ਹਿਰੀਕਰਨ ਕਰ ਦੇਣਾ ਬਸ ਸਰਕਾਰ ਤੇ ਪੰਜਾਬ ਦਾ ਜਿਹੜਾ ਖੇਤੀ ਵੇਸਟ ਧਾਰਾ ਉਹਨੂੰ ਖਤਮ ਕਰਨ ਬੜੀ ਗੱਲ ਆ ਤੇ ਪੰਜਾਬੀਆਂ ਨੂੰ ਪੰਜਾਬ ਤੋਂ ਬਾਹਰ ਘਟਣ ਬੜੀ ਗੱਲ ਆ ਪਰ ਮੈਂ ਬੜੀ ਜ਼ਿੰਮੇਵਾਰੀ ਨਾਲ ਕਹਿ ਸਕਦਾ ਕਿ ਆਉਂਦੇ 5 ਸਾਲਾਂ ਵਿੱਚ ਜੇ ਪੰਜਾਬ ਨਾ ਜਾਗਿਆ ਜਾਂ ਪੰਜਾਬ ਨੂੰ ਨਾ ਜਗਾਇਆ ਜਾਂ ਪੰਜਾਬ ਤੇ ਪੰਜਾਬੀ ਦੀ ਭਾਵਨਾ ਪੈਦਾ ਕਰਕੇ ਪੰਜਾਬੀਆਂ ਦਾ ਝੰਡਾ ਬੁਲੰਦ ਕਰਕੇ ਜੇ ਪੰਜਾਬ ਨੂੰ ਪੰਜਾਬ ਬਣਾਉਣ ਦਾ ਕੋਈ ਲਹਿਰ ਪੰਜਾਬ ਅੰਦਰ ਨਾ ਚੱਲੀ ਤਾਂ 5 ਸਾਲਾਂ ਵਿੱਚ ਪੰਜਾਬੀ ਬੋਲਣ ਵਾਲਿਆਂ ਦੀ ਗਿਣਤੀ ਘਟ ਜਾਏਗੀ ਪੰਜਾਬ ਪੰਜਾਬ ਨਹੀਂ ਰਹਿਣਾ ਪੰਜਾਬ ਦਾ ਮਹਾਂਦਰਾਕ ਮਤਲਬ ਹੋ ਜਾਏਗਾ ਪੰਜਾਬ ਦਾ ਸਰਦਾਰ ਖਤਮ ਹੋ ਜਾਏਗਾ ਪੰਜਾਬ ਦੇ ਰੀਤੀ ਰਿਵਾਜ ਤਿਹਾਰ ਖਤਮ ਹੋ ਜਾਣਗੇ ਸਹ ਜਿੰਨੀਆਂ ਜ਼ਮੀਨਾਂ ਸੜਕਾਂ ਤੇ ਫਰੀਜ਼ੀਆਂ ਨੇ ਸੜਕਾਂ ਦਾ ਜਾਲ ਵਿਛਾਤਾ ਸੜਕਾਂ ਤੇ ਨਾ ਅਸੀਂ ਚੜ੍ਹ ਸਕਦੇ ਆ ਨਾ ਉਤਰ ਸਕਦੇ ਬਿਹਾਰ ਮਹਾਰਾਸ਼ਟਰ ਵਾਲੇ ਆਂਧਰਾ ਵਾਲੇ ਜਾਂ ਗੁਜਰਾਤ ਵਾਲੇ ਜਾਂ ਦਿੱਲੀ ਦੇ ਤਨਾਅ ਉਹ ਸੜਕਾਂ ਤੇ ਉਹਨਾਂ ਨੇ ਜਿਵੇਂ ਨਾ ਫਿਰ ਗਈਆਂ ਤੇ ਸਾਡੇ ਕਿਸਾਨ ਜਿਹੜੇ ਨੇ ਕੋਈ ਤਾਮਨਾਡੂ ਜਾ ਰਹੇ ਕੋਈ ਹਦਰਾ ਜਾ ਰਹੇ ਕੋਈ ਮਹਾਰਾਸ਼ਟਰ ਦੇ ਜਾ ਰਹੇ ਚੋ ਇਸ ਕਰਕੇ ਪੰਜਾਬ ਪੰਜਾਬ ਦੀ ਰਹਿਣਾ ਪੰਜਾਬ ਨੂੰ ਉਜਾੜਨ ਦੀ ਇੱਕ ਸਾਜ਼ਿਸ਼ ਹੈ ਲੈਨਕੋਨ ਕੋਲ ਵੀ ਕੁਝ ਹੀ ਲਾਈ ਕਿਸਾ ਜੀ ਬਈ ਸਰ ਸੈਂਟਰ ਸਰਕਾਰ ਵੀ ਪਹਿਲਾਂ ਕਿਸਾਨਾਂ ਦੇ ਵਿਰੋਧ ਦੇ ਵਿੱਚ ਸੀ ਹੁਣ ਸਟੇਟ ਸਰਕਾਰ ਵੀ ਹੋ ਗਈ ਐ ਤੇ ਫਿਰ ਕਿਸਾਨ ਕਿਸ ਪਾਰਟੀ ਦੇ ਵਾਲ ਜਾਏਗਾ ਉਹਦੇ سپورਟ ਦੇ ਵਾਸਤੇ ਮਤਲਬ ਕੀ ਕਰਨਾ ਕਰਨਾ ਪਏਗਾ। ਦੇਖੋ ਕਿਸਾਨਾਂ ਨੂੰ ਪੰਜਾਬ ਤੇ ਪੰਜਾਬੀਆਂ ਦੀ ਆਵਾਜ਼ ਜਿਹੜੀ ਹੈ ਉਹਦੇ ਉਹ ਬੰਦ ਕਰਨੀ ਪਵੇਗੀ। ਜੇ ਅਸੀਂ ਮੈਂ ਪਹਿਲੇ ਕਿਹਾ ਵੀ ਅੱਜ ਜ ਸਮਾ ਆ ਗਿਆ ਪੰਜਾਬੀਆਂ ਨੂੰ ਜਗਾਉਣ ਦਾ ਪੰਜਾਬੀਆਂ ਨੂੰ ਜਾਗਰੂਕ ਦਾ ਪੰਜਾਬੀਆਂ ਨੂੰ ਪੰਜਾਬੀਅਤ ਦੀ ਭਾਵਨਾ ਪੈਦਾ ਕਰਨ ਦਾ। ਜੇ ਅਸੀਂ ਨਾ ਜਾਗੇ ਨਾ ਪੰਜਾਬੀ ਦੀ ਭਾਵਨਾ ਪੈਦਾ ਕੀਤੀ ਤਪ ਪੰਜਾਬ ਤੇ ਜੈਤ ਪੰਜਾਬੀ ਕੰਮ ਹੋ ਗਏ ਇਹ ਜਿਹੜਾ ਲੈਨ ਪੁਲਿਸ ਫੋਰਸੀ ਨਾਲੋਂ ਜਾਂ ਇਹ ਸੜਕਾਂ ਦੇ ਦੁਆਲੇ ਜ਼ਮੀਨਾਂ ਖਰੀਦਣ ਦੀ ਕੋਡ ਲੱਗੀ ਹੈ ਜਿਹੜੀ ਉਹ ਲਾ ਲਓ ਇਹ ਬੇੰਤੀ ਜਵੰਦੀ ਬਣਾਏ ਕਰੋਨਾ ਨਵੀਂ ਵੱਧ ਖਤਰਨਾਕ ਹੈ ਜਿਹੜੀ ਲੈਨ ਪੁਲਿਸ ਚੰਦੂ ਮਾਜੀ ਦੇ ਤਾਂ ਤੁਸੀਂ ਕਹਿ ਰਹੇ ਵੀ ਪੰਜਾਬ ਦੇ ਵਿੱਚ ਬਾਹਰ ਦੇ ਧੜਾੜਾਂ ਨਾਲ ਲੋਕਾਂ ਨੇ ਜ਼ਮੀਨਾਂ ਖਰੀਦ ਲਈਆਂ ਅੱਧੀ ਸਰਕਾਰ ਅਕਾਲੀ ਦਲ ਦੀ ਪੰਜਾਬ ਦੇ ਵਿੱਚ ਬਹੁਤ ਦੇਰ ਰਹੀ ਹੈ ਪਰ ਤੁਸੀਂ ਅਜ ਤੱਕ ਪੰਜਾਬ ਦੇ ਵਿੱਚ ਕਦੇ ਵੀ ਕੋਈ ਪਾਬੰਦੀ ਨਹੀਂ ਲਾਈ ਵੀ ਬਾਹਰ ਦਾ ਬੰਦਾ ਜਾ ਕੇ ਆਪ ਸਾਸੀ ਜਿਹੜਾ ਪੰਜਾਬੀ ਬੰਦਾ ਉਹ ਬਾਹਰ ਜਾ ਕੇ ਹਿਮਾਚਲ ਕੀਤੇ ਜ਼ਮੀਨਾਂ ਨੂੰ ਉਹਦੇ ਪਾਬੰਦੀ ਹੈ ਤੁਸੀਂ ਅਜ ਤੱਕ ਚੁੱਪ ਨੇ ਕਿਉਂ ਲੱਗਦਾ ਨਹੀਂ ਵੀ ਤੁਹਾਡੀਆਂ ਪੰਜਾਬ ਦੇ ਲੀਡਰਸ਼ਿਪ ਦੀ ਨੈਗਲੀਜੈਂਸੀ ਦੇ ਕਾਰਨ ਪੰਜਾਬ ਦੇ ਵਿੱਚ ਬਾਹਰ ਦੇ ਤਨਾਅ ਦੇ ਜ਼ਮੀਨਾਂ ਕਿਤੇ ਰਹੇ ਦੇਖੋ ਕਿਤੇ ਨਾ ਕਿਤੇ ਇਹ ਕਮੀ ਤਾਂ ਰਹੀ ਹੋ ਰਹੀ ਹੈ ਪਿਛਲੀਆਂ ਸਰਕਾਰਾਂ ਵਿੱਚ ਵੀ ਵੇ ਬਾਹਰਲੇ ਸੁਭਿਆ ਵੀ ਜੇ ਪੰਜਾਬ ਦੇ ਲੋਕ ਜੀ ਨਹੀਂ ਖਰੀਦ ਸਕਦੇ ਤਾਂ ਪੰਜਾਬ ਦੇ ਵਿੱਚ ਵੀ ਬਾਹਰਲੇ ਲੋਕ ਜੀ ਨੂੰ ਕਿਰਦੰਤੇ ਹੋਰ ਇੱਛੇ ਆਣ ਕੇ ਵੋਟਾਂ ਬਣਾਉਂਦੇ ਆ ਅਹਨ ਵੋਟਾ ਫਾਇਕ ਸਰਟੀਫਿਕੇਟ ਲੈਣੀ şart ਲਾਉਣੀ ਚਾਹੀਦੀ ਸੀ ਜਿਹੜੀ ਨਾ ਲੱਗੀ ਪਰ ਇੱਕ ਵਾਰ ਬਰਨਾਲਾ ਸਰਕਾਰ ਸਮੇਂ ਜਦੋਂ ਮੈਂ ਮੰਤਰੀ ਸੀ ਸਹਿਕਾਰਤਾ ਮਹਿਤਵਪੂਰਨ ਵਿੱਚ ਮੈਂ ਕਾਨੂੰਨ ਬਣਾਤਾ ਸੀ ਕਿ 80% ਲੋਕ ਜਿਹੜੇ ਨੇ ਪੰਜਾਬ ਦੇ ਹੀ ਮਤਲਬ ਸਹਿਕਾਰੀ ਹਜ਼ਾਰਿਆਂ ਵਿੱਚ ਕੰਮ ਕਰਦੇ ਨੇ ਹਰ ਇੱਕ ਨੂੰ ਲਾਭ ਪੀਤਾ ਸੋ ਮੈਂ ਸਮਝਦਾ ਉਹ ਪਰ ਸਰਕਾਰ ਥੋੜੀ ਦੇਰ ਰਹੀ ਥੋੜੀ ਦੇਰ ਰਹਿਣ ਤੋਂ ਬਾਅਦ ਸਰਕਾਰ ساری ਟੁੱਟ ਗਈ ਮੁੜ ਕੇ ਇਹ ਸਾਰਾ ਬਾਹਰ ਲੈ ਜਿਹਰੇ ਨੇ ਕਾਰਜ ਕਰਦੇ ਨੇ ਉਹ ਅੱਜ ਵੱਡੀ ਗਿਣਤੀ ਵਿੱਚ ਜਦੋਂ ਬਾਹਰੀ ਕਾਰਜਕਰ ਹੈ ਨੇ ਗੈਰ ਪੰਜਾਬੀ ਕਾਰਜਕਰ ਹੈ ਨੇ ਸਰਕਾਰੀ ਦਫ਼ਤਰਾਂ ਦੇ ਵਿੱਚ ਆ ਦੇ ਗਏ ਜੇ ਥੇ ਕਿੱਥੇ ਦੇ ਬਿਤਾਉ ਦੇ ਰਾਸਵਾਰੀਆਂ ਮੈਂਬਰੀਆਂ ਤੇ ਵੀ ਗੱਲ ਜੇ ਤੇ ਗੈਰ ਪੰਜਾਬੀਆਂ ਨੇ ਪੰਜਾਬ ਤੇ ਕੰਮ ਕਰਕੇ ਹੁਣ ਸਾਡੇ ਚ ਪੰਜਾਬੀ ਭਾਵਨਾ ਪੈਦਾ ਕਰਨ ਦਾ ਮੈਂ ਸਮਝਦਾ ਮੌਕਾ ਜੇ ਅਸੀਂ ਮੌਕਾ ਕੋਲਿਆ ਤਾਂ ਇਤਿਹਾਸ ਮਾਫ਼ ਨਹੀਂ ਕਰੇਗਾ ਮਨ ਲ ਪਿੱਛੇ ਜੇ ਗੱਲਾਂ ਕਿਆਂ ਰਹੀਆਂ ਤਾਂ ਹੀ ਅਸੀਂ ਪਹੁੰਚ ਰਹੇ ਹਾਂ ਤੇ ਸਾਨੂੰ ਹੁਣ ਅੱਗੇ ਨੂੰ ਉਹ ਗਲਤੀਆਂ ਨਾ ਹੋਣ ਉਹਨਾਂ ਨੂੰ ਦੁਰਵਤ ਕਰ ਲਈ ਭਾਵੇਂ ਕਿਸਾਨ ਜਦੋਂ ਹੁੰਦੀਆਂ ਨੇ ਭਾਵੇਂ ਸਿਆਸੀ ਭਾੜੀਆਂ ਨੇ ਇਹਨਾਂ ਨੂੰ ਇੱਕ ਸਾਂਝਾ ਮੰਚ ਚ ਬਸਾਰਨਾ ਪਵੇਗਾ ਸਾਂਝਾ ਮੰਚ ਅਨੁਸਾਰ ਕੇ ਵਾਟੀਵਾਦੀ ਧਰੇਵਾਦੀ ਤੋਂ ਉੱਪਰ ਉੱਠ ਕੇ ਪੰਜਾਬੀਆਂ ਦੀ ਗੱਲ ਕਰਨੀ ਅਰ ਰੋਗ ਪੰਜਾਬ ਵਿਅਕਤੀ ਦੀ ਇੱਕ ਲਹਿਰ ਚਲਉਣੀ ਹੈ